ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਦੇ ਅੱਗੇ ਨੀਵੇਂ ਬਣੋ ਤੇ ਉਹ ਤੁਹਾਨੂੰ ਉੱਚਿਆਂ ਕਰੇਗਾ। ਹਾਲੇਲੂਇਆ। ਅੱਜ ਵੇਖੋ, ਬਹੁਤ ਸਾਰੇ ਲੋਕ ਨੇ ਜਿਹੜੇ ਪ੍ਰਭੂ ਦੇ ਅੱਗੇ ਨੀਵੇਂ ਹੋ ਨਹੀਂ ਰਹੇ ਤੇ ਕਹਿੰਦੇ ਨੇ ਕਿ ਖੁਦਾ ਸਾਨੂੰ, ਪਰਮੇਸ਼ਰ ਸਾਨੂੰ ਉੱਚਿਆਂ ਕਰੇ, ਸਾਡਾ ਨਾਂ ਦੁਨੀਆ ਦੇ ਉੱਤੇ ਵੱਜੇ। ਪਰ ਵੇਖੋ, ਜੇ ਆਪਣੇ ਆਪ ਨੂੰ, ਆਪਣੇ ਨਾਲ ਦੇ ਲੋਕਾਂ ਨੂੰ ਜੇ ਉੱਚਿਆਂ ਕਰਨਾ ਆ ਤੇ ਪਹਿਲਾਂ ਆਪ ਨੀਵਿਆਂ ਹੋਣਾ ਪੈਣਾ ਹੈ। ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਨਹੀਂ, ਯਿਸੂ ਮਸੀਹ ਦੇ ਮੰਨਣ ਵਾਲੇ ਲੋਕ ਉਹ ਕਰਦੇ ਨੇ, ਜੇ ਕਰਦੇ ਨੇ। ਵੇਖੋ ਭੈਣ ਭਰਾਓ, ਯਿਸੂ ਮਸੀਹ ਦੇ ਮੰਨਣ ਵਾਲੇ ਲੋਕ ਆਪਣੇ ਆਪ ਨੂੰ ਉਸ ਜਿੰਦਾ ਖੁਦਾ ਦੇ ਅੱਗੇ, ਉਸ ਪ੍ਰਭੂ ਦੇ ਅੱਗੇ ਨੀਵਿਆਂ ਕਰਦੇ ਨੇ ਤੇ ਉਹਦੇ ਦਿੱਤੀ ਮਰਜ਼ੀ ਦੇ ਉੱਤੇ ਚੱਲਦੇ ਨੇ ਤੇ ਖੁਦਾ ਸਮਾਂ ਦਰ ਸਮਾਂ ਉਹਨਾਂ ਨੂੰ ਉੱਚਿਆਂ ਕਰ ਰਿਹਾ ਹੈ। ਕਿਉਂ? ਕਿਉਂਕਿ ਵਚਨ ਦੇ ਵਿੱਚ ਲਿਖਿਆ, ਪ੍ਰਭੂ ਦੇ ਅੱਗੇ ਨੀਵੇਂ ਬਣੋ। ਤੇ ਵੇਖੋ, ਜੇ ਪ੍ਰਭੂ ਦੇ ਅੱਗੇ ਨੀਵੇਂ ਬਣਾਂਗੇ ਤੇ ਉਹ ਖੁਦਾ ਆਪਣੇ ਮੰਨਣ ਵਾਲਿਆਂ ਨੂੰ ਫਿਰ ਉੱਚਿਆਂ ਵੀ ਕਰੇਗਾ, ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਕਿ ਜਿਹੜਾ ਕੋਈ ਫਿਰ ਆਪਣੇ ਆਪ ਨੂੰ ਉੱਚਿਆਂ ਕਰੇਗਾ ਤੇ ਉਹ ਨੀਵਾਂ ਕੀਤਾ ਜਾਵੇਗਾ। ਵੇਖੋ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਜਿਨ੍ਹਾਂ ਕੌਮਾਂ ਨੇ ਆਪਣੇ ਆਪ ਨੂੰ ਉੱਚਿਆਂ ਕੀਤਾ, ਆਪਣੇ ਆਪ ਨੂੰ ਵਡਿਆਈ ਦਿੱਤੀ, ਬੰਦਿਆਂ ਨੂੰ ਵਡਿਆਈ ਦਿੱਤੀ, ਤੇ ਖੁਦਾ ਨੇ ਦਿਨੋਂ ਦਿਨ ਉਹਨਾਂ ਲੋਕਾਂ ਨੂੰ ਨੀਵਿਆਂ ਕੀਤਾ। ਕਿਉਂ? ਕਿਉਂਕਿ ਵੇਖੋ ਭੈਣ ਭਰਾਓ, ਪਰਮੇਸ਼ਰ ਦੀ ਮਰਜ਼ੀ ਨੂੰ ਆਪਣੇ ਜੀਵਨ ਦੇ ਵਿੱਚ ਪੂਰੀ ਕਰਨਾ ਬੜਾ ਜ਼ਰੂਰੀ ਹੈ। ਵੇਖੋ, ਇਨਸਾਨ ਕੀ ਆ? ਇਨਸਾਨ ਤੇ ਹੈ ਇੱਕ ਹਵਾ ਦਾ ਕੀ ਆ? ਝੋਕਾ। ਤੇ ਵੇਖੋ, ਜਿਹੜੇ ਲੋਕ ਆਪਣੇ ਆਪ ਨੂੰ ਉੱਚਿਆਂ ਕਰਦੇ ਨੇ ਤੇ ਖੁਦਾ ਉਹਨਾਂ ਨੂੰ ਦਿਨੋਂ ਦਿਨ ਫਿਰ ਨੀਵਿਆਂ ਵੀ ਕਰਦਾ ਹੈ। ਹਾਲੇਲੂਇਆ। ਐਦਾਂ ਨਹੀਂ ਪਤਾ ਲੱਗਣਾ, ਵੇਖੋ, ਐਦਾਂ ਪਤਾ ਲੱਗਦਾ ਜਦੋਂ ਅਸੀਂ ਦੁਨੀਆ ਦੇ ਵਿੱਚ ਰਹਿੰਦੇ ਹਾਂ ਕਿ ਕਿਸ ਚੀਜ਼ ਦਾ ਬੋਲ ਬਾਲਾ ਹੈ। ਅੱਜ ਵੇਖੋ, ਇਸ ਧਰਤੀ ਦੇ ਉੱਤੇ ਯਿਸੂ, ਯਿਸੂ, ਯਿਸੂ ਹੋਈ ਫਿਰੀ ਹੈ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਉਹਨੇ ਵੀ ਆਪਣੇ ਆਪ ਨੂੰ ਇੰਨਾ ਨੀਵਾਂ ਕੀਤਾ। ਹਾਲੇਲੂਇਆ। ਤੇ ਵਚਨ ਦੇ ਵਿੱਚ ਲਿਖਿਆ, ਜੇ ਉਹਨੇ ਆਪਣੇ ਆਪ ਨੂੰ ਨੀਵਿਆਂ ਕੀਤਾ, ਖੁਦ ਖੁਦਾ ਹੋ ਕੇ ਆਪਣੇ ਆਪ ਨੂੰ ਨੀਵਿਆਂ ਕੀਤਾ, ਤੇ ਫਿਰ ਉਹਨੂੰ ਵੀ ਉਹ ਨਾਮ ਮਿਲਿਆ ਜਿਹੜਾ ਸਾਰਿਆਂ ਨਾਮਾਂ ਤੋਂ ਉੱਚਾ ਨਾਮ ਆ, ਕਿ ਯਿਸੂ ਮਸੀਹ ਦੇ ਨਾਂ ਦੇ ਅੱਗੇ ਹਰ ਇੱਕ ਘੁਟਨਾ ਟਿਕੇ ਤੇ ਹਰ ਇੱਕ ਜੀਭ ਬੋਲੇ ਕਿ ਯਿਸੂ ਮਸੀਹ ਕੌਣ ਆ? ਪ੍ਰਭੂ ਆ। ਤੇ ਵੇਖੋ, ਜੇ ਉਹਨੂੰ ਖੁਦਾ ਨੇ ਪ੍ਰਭੂ ਠਹਿਰਾਇਆ ਆ, ਤੇ ਵੇਖੋ, ਸਾਨੂੰ ਸਾਰਿਆਂ ਨੂੰ ਹੁਣ ਉਹਦੇ ਅੱਗੇ ਨੀਵਿਆਂ ਹੋਣਾ ਪੈਣਾ ਹੈ ਕਿ ਖੁਦਾ ਸਾਨੂੰ ਉੱਚਿਆਂ ਕਰੇ। ਤੇ ਵੇਖੋ ਭੈਣ ਭਰਾਓ, ਵਚਨ ਕਹਿੰਦਾ ਕਿ ਹਰ ਇੱਕ ਘੁਟਨਾ ਉਹਦੇ ਅੱਗੇ ਝੁਕੇਗਾ। ਤੇ ਜੇ ਅਸੀਂ ਪ੍ਰਭੂ ਦੇ ਅੱਗੇ ਆਪਣੇ ਆਪ ਨੂੰ ਨੀਵਿਆਂ ਨਹੀਂ ਕਰਾਂਗੇ, ਜੇ ਆਕੜਾਂਗੇ, ਜੇ ਕਵਾਂਗੇ ਕਿ ਨਹੀਂ, ਇਹਨੇ ਸਾਡੇ ਲਈ ਕੀ ਕੀਤਾ ਆ, ਤੇ ਵੇਖੋ ਭੈਣ ਭਰਾਓ, ਪ੍ਰਭੂ ਉਹੀ ਆ, ਤੇ ਜੇ ਉਹਦੇ ਅੱਗੇ ਆਪਣੇ ਆਪ ਨੂੰ ਨੀਵਿਆਂ ਕਰਾਂਗੇ ਤੇ ਉਹ ਸਮੇਂ ਸਿਰ ਸਾਨੂੰ ਉੱਚਿਆਂ ਵੀ ਕਰੇਗਾ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ, ਜੇ ਅਸੀਂ ਚੰਗੇ ਕੰਮ ਕਰਕੇ ਹੀ, ਜੇ ਅਸੀਂ ਲੋਕ ਦਿਖਾਵਾ ਕਰਕੇ ਹੀ, ਜੇ ਅਸੀਂ ਮਤਲਬ ਕਿ ਉਹ ਕੰਮ ਕਰਕੇ ਜਿਹੜੇ ਦੁਨੀਆ ਖੁਸ਼ ਹੋਵੇ, ਉਹਦੇ ਨਾਲ ਅਸੀਂ ਰੱਬ ਨੂੰ ਖੁਸ਼ ਨਹੀਂ ਕਰ ਸਕਦੇ। ਹਾਲੇਲੂਇਆ। ਵੇਖੋ, ਰੱਬ ਨੂੰ ਖੁਸ਼ ਕਰਨਾ ਹੈ, ਪਰਮੇਸ਼ਰ ਨੂੰ ਖੁਸ਼ ਕਰਨਾ ਹੈ, ਤੇ ਫਿਰ ਸਾਨੂੰ ਦਿਲ ਤੋਂ ਉਹਦੇ ਨਾਲ ਪਿਆਰ ਕਰਨਾ ਪੈਣਾ ਹੈ, ਉਹਦੇ ਹੁਕਮਾਂ ਦੇ ਉੱਤੇ ਚੱਲਣਾ ਪੈਣਾ ਹੈ, ਉਹਦੀ ਮਰਜ਼ੀ ਨੂੰ ਪੂਰਿਆਂ ਕਰਨਾ ਪੈਣਾ ਹੈ, ਉਹਦੇ ਵਚਨ ਨੂੰ ਧਰਤੀ ਦੇ ਉੱਤੇ ਫੈਲਾਉਣਾ ਪੈਣਾ ਹੈ, ਤੇ ਫਿਰ ਖੁਦਾ ਆਪਣੇ ਲੋਕਾਂ ਨੂੰ ਉੱਚਿਆਂ ਕਰਦਾ ਹੈ। ਹਾਲੇਲੂਇਆ। ਐਦਾਂ ਵੇਖੋ, ਸਾਰਿਆਂ ਨੂੰ ਰੱਬ ਇੱਜ਼ਤ ਮਾਣ ਨਹੀਂ ਦਿੰਦਾ, ਤੇ ਵੇਖੋ, ਧਰਤੀ ਦੇ ਲੋਕਾਂ ਕੋਲੋਂ ਹੀ ਫਿਰ ਉਹਨਾਂ ਲੋਕਾਂ ਨੂੰ ਇੱਜ਼ਤ ਮਾਣ ਮਿਲਦਾ ਹੈ। ਹਾਲੇਲੂਇਆ। ਜਦੋਂ ਲੋਕ ਵੇਖੋ ਫਿਰ ਕਹਿੰਦੇ ਨੇ ਕਿ ਵਾਕਿਆ ਹੀ ਇਹ ਲੋਕ ਬੜੇ ਚੰਗੇ ਨੇ। ਹਾਲੇਲੂਇਆ। ਇਹ ਲੋਕ ਕਿਸੇ ਨਾਲ ਲੜਦੇ ਨਹੀਂ ਆ। ਯਿਸੂ ਮਸੀਹ ਨੂੰ ਮੰਨਣ ਵਾਲੇ ਕਿਸੇ ਦੇ ਨੂੰ ਵੀ ਗਾਲਾਂ ਨਹੀਂ ਕੱਢਦੇ, ਉਹ ਬੜੇ ਪਿਆਰ ਦੇ ਨਾਲ ਰਹਿੰਦੇ ਆ। ਜੇ ਕੋਈ ਉਹਨਾਂ ਨਾਲ ਲੜੇ ਵੀ ਤੇ ਉਹ ਵਿਚਾਰੇ ਅੱਗੋਂ ਹੱਥ ਜੋੜ ਦਿੰਦੇ ਨੇ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ, ਆਪਣੇ ਆਪ ਨੂੰ ਜੇ ਅਸੀਂ ਨੀਵਿਆਂ ਕਰਾਂਗੇ ਤੇ ਖੁਦਾ ਦਿਨੋਂ ਦਿਨ ਸਾਨੂੰ ਉੱਚਿਆਂ ਕਰਦਾ ਜਾਵੇਗਾ, ਸਾਡੇ ਪੂਰੇ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲਿਆਂ ਨੂੰ ਉੱਚਾ ਕਰਦਾ ਜਾਵੇਗਾ। ਕਿਉਂ? ਕਿਉਂਕਿ ਜੇ ਅਸੀਂ ਆਪਣੇ ਆਪ ਨੂੰ ਨੀਵਿਆਂ ਕਰਾਂਗੇ ਤੇ ਜਿਹੜੇ ਲੋਕ ਨਹੀਂ ਨੀਵੇਂ ਹੋਣਗੇ ਤੇ ਵੇਖੋ ਦਿਨੋਂ ਦਿਨ ਹੀ ਡਾਊਨ ਹੁੰਦੇ ਜਾਣਗੇ। ਹਾਲੇਲੂਇਆ। ਵੇਖੋ ਭੈਣ ਭਰਾਓ, ਇੱਜ਼ਤ ਤੇ ਜਿਹੜੀ ਆਦਰ ਆ ਉਹ ਖੁਦਾ ਦੇ ਵੱਲੋਂ ਹੀ ਇਨਸਾਨ ਨੂੰ ਮਿਲਦਾ ਹੈ, ਕਿਸੇ ਕੌਮ ਨੂੰ ਮਿਲਦਾ ਹੈ। ਹਾਲੇਲੂਇਆ। ਵੇਖੋ, ਉਹ ਚਾਹਵੇ ਤੇ ਖੁਦਾ ਆਪਣੇ ਲੋਕਾਂ ਨੂੰ ਬਹੁਤ ਸਾਰੀ ਇੱਜ਼ਤ ਧਰਤੀ ਦੇ ਲੋਕਾਂ ਦੇ ਕੋਲੋਂ ਵੀ ਦਿਵਾਉਂਦਾ ਹੈ। ਤੇ ਵੇਖੋ, ਅੱਜ ਇਹਨਾਂ ਦਿਨਾਂ ਵਿੱਚ ਅਸੀਂ ਵੇਖ ਰਹੇ ਹਾਂ ਕਿ ਇੱਕ ਪ੍ਰਭੂ ਦੇ ਮੰਨਣ ਵਾਲੇ ਲੋਕ ਬੜੇ ਯੀਸ਼ੂ ਯੀਸ਼ੂ ਕਰਦੇ ਨੇ ਤੇ ਖੁਦਾ ਵੀ ਉਹਨਾਂ ਦੇ ਨਾਲ ਹੋ ਕੇ ਕੰਮ ਕਰਦਾ ਹੈ। ਹਾਲੇਲੂਇਆ। ਕਿਉਂ? ਕਿਉਂਕਿ ਖੁਦਾ ਉਹਨਾਂ ਦੇ ਜੀਵਨ ਤੋਂ ਖੁਸ਼ ਆ, ਉਹ ਖੁਦਾ ਦੀ ਮਰਜ਼ੀ ਨੂੰ ਪੂਰੀ ਕਰਦੇ ਨੇ ਤੇ ਖੁਦਾ ਉਹਨਾਂ ਦੇ ਨਾਂ ਨੂੰ ਤੇ ਉਹਨਾਂ ਦੇ ਹਰ ਇੱਕ ਪਰਿਵਾਰ ਦੇ ਜੀਅ ਨੂੰ ਤੇ ਪੂਰੇ ਮੰਨਣ ਵਾਲਿਆਂ ਨੂੰ ਵੀ ਉੱਚਿਆਂ ਕਰਦਾ ਹੈ। ਇਸੇ ਕਰਕੇ ਵੇਖੋ, ਪ੍ਰਭੂ ਦੇ ਅੱਗੇ ਨੀਵੇਂ ਬਣੋ ਤੇ ਉਹ ਤੁਹਾਨੂੰ ਸਮੇਂ ਸਿਰ ਉੱਚਿਆਂ ਕਰੇਗਾ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।